ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਆਪਾਂ ਨੇ ਕੱਟ ਲਏ ਪਿਆਜ਼, ਅਦਰਕ ਤੇ ਝਾਰਨੀ ਉਹ ਭਰ ਲਈ ਕੱਟ ਕੱਟ ਕੇ ਆਪਾਂ ਨੇ। ਤੇ ਇੱਧਰ ਬਣਾ ਤੋੜਿਆ ਪਿਆ ਸਾਗ, ਤੋੜ ਕੇ ਸਮਾਰ ਕੇ ਸੁੱਕਣਾ ਪਾਇਆ ਪਿਆ। ਇੱਧਰ ਨਾਲ ਬੀਬੀਆਂ ਭੈਣਾਂ ਨਾਲ ਕੱਟ ਚੀਰ ਰਹੀਆਂ ਨੇ ਨਾਲ ਦੀ ਨਾਲ, ਤੇ ਇੰਨੇ ਨਾਲੇ ਪਾਣੀ ਨੁੱਚੜ ਜੂਗਾ। ਮੰਜੇ ਤੇ ਕੱਪੜਾ ਵਸਾ ਕੇ ਸੁੱਕਣਾ ਪਾਇਆ ਪਿਆ। ਧੁੱਪ ਵਧੀਆ ਟਾਟਕਾ ਅੱਜ। ਤੇ ਲੋ ਜੀ, ਅੱਜ ਸਾਗ ਬਣਾਉਣਾ ਆਪਾਂ ਬੜੇ ਪਤੀਲੇ 'ਚ ਧਰ ਦੇਣਾ ਉਹਦੇ 'ਚ। ਤੇ ਨਾਲ ਦੀ ਨਾਲ ਬੀਬੀਆਂ ਚੀਰਦੀਆਂ ਸੀਗੀਆਂ, ਮੈਂ ਬੈਠੀ ਸੀਗੀ ਇੱਥੇ, ਨਾਲੇ ਸਮਾਰਦੀ ਸੀ ਬੈਠੀ, ਨਾਲੇ ਵੀਡੀਓ ਬਣਾਉਣ ਲੱਗੀ। ਵਿਹਲੀ ਨੂੰ ਕੋਈ ਹੋਰ ਕੰਮ ਨਹੀਂ ਮੇਰਾ, ਵੀਡੀਓ ਬਣਾਉਣ ਤੇ ਹੀ ਆ ਮੈਂ। ਤੇ ਲੋ ਜੀ, ਇੱਧਰ ਦਿਖਾਈਆਂ ਬੀਬੀਆਂ ਭੈਣਾਂ ਚੀਰ ਰਹੀਆਂ ਨੇ ਦੋ ਜਣੀ, ਇੱਕ ਜਣੀ ਰੁੱਗ ਲਾਉਂਦੀ ਆ, ਇੱਕ ਜਣੀ ਟੋਕਾ ਕਰਦੀ ਆ ਇੱਧਰ ਹਨਾ। ਇਹ ਦੇਖੋ, ਪਰਾਤ ਦੇ ਵਿੱਚ ਧਰੀ ਬੈਠੀਆਂ ਨੇ ਦੋਨੇ ਜਾਣੀਆਂ। ਘੁੰਮਦੀ ਵੀ ਨਹੀਂ, ਕਦੇ ਕਦੇ ਬ੍ਰੇਕ ਲਾ ਦਿੰਦੀ ਆ ਮਸ਼ੀਨ ਹਨਾ, ਅੜ ਜਾਂਦੀ ਆ। ਤੇ ਬੜੀ ਪਰਾਤ ਦੇ ਵਿੱਚ ਧਰਿਆ ਵਾ ਮਸ਼ੀਨ। ਤੇ ਲੋ ਜੀ, ਟੋਕਾ ਕਰਦੀਆਂ ਨੇ ਨਾਲ ਦੀ ਨਾਲ। ਮੈਂ ਫਿਰ ਚੱਕ ਕੇ ਪਾ ਆਉਂਗੀ, ਕਿੱਥੇ ਪਾ ਕੇ ਆਉਣਾ ਉਹ ਵੀ ਚੱਲਦੀ ਆਪਾਂ ਲੈ ਕੇ ਤੁਹਾਨੂੰ। ਪਹਿਲਾਂ ਇੱਧਰ ਹੀ ਦਿਖਾ ਦਈਏ, ਵੀਡੀਓ ਬਣਾ ਲਈਏ ਇੱਧਰ ਟੋਕਾ ਕਰਦੀਆਂ ਦੀ। ਤੇ ਚਲੋ ਜੀ, ਹੁਣ ਲੈ ਕੇ ਚੱਲੀਏ ਆਪਾਂ ਪਾ ਕੇ ਝਾਰਨੀ 'ਚ ਤੇ ਲੈ ਕੇ ਜਾਂਦੇ। ਇੱਧਰ ਪਾਉਣੇ ਆਪਾਂ ਪਤੀਲੇ 'ਚ। ਇੱਧਰ ਧਰਿਆ ਵਾ ਪਤੀਲੇ 'ਚ ਸਾਗ, ਵੱਡੇ ਪਤੀਲੇ 'ਚ ਰਿੱਝ ਰਿਹਾ ਵਧੀਆ, ਡੂੰਡੇ ਮਾਰ ਰਿਹਾ। ਪਤੀਲਾ ਅੱਜ ਹੈਗਾ ਵੱਡਾ ਡਬਲ। ਤੇ ਲੋ ਜੀ, ਇੱਧਰ ਪਾ ਦਈਏ ਹਨਾ, ਢੱਕਣ ਚੱਕਾ ਔਖਾ ਲੱਗਦਾ, ਗਰਮ ਹੋਇਆ ਪਿਆ। ਤੇ ਇੱਧਰ ਪਾਉਣੇ ਆ ਸਾਗ ਆਪਾਂ ਹਨਾ, ਗਰਮ ਗਰਮ ਰਿੱਝ ਰਿਹਾ ਇੱਧਰ। ਤੇ ਲੋ ਜੀ, ਤੇ ਵਾਰੀ ਵਾਰੀ ਲਿਆ ਲਿਆ ਕੇ ਪਾਈ ਜਾਂਦੀ ਹਾਂ ਥੋੜ੍ਹੇ ਥੋੜ੍ਹੇ ਝਾਰਨੀ 'ਚ, ਨਾਲ ਦੀ ਨਾਲ ਚੀਰ ਰਹੀਆਂ ਨੇ। ਤੇ ਮੈਂ ਝਾਰਨੀ ਚੱਕ ਲਿਆਉਂਦੀ ਹਾਂ, ਪਾ ਦੇਣੀ ਆ, ਝਾਰਨੀ ਚੱਕ ਲਿਆਉਂਦੀ ਹਾਂ, ਪਾ ਦੇਣੀ ਆ। ਹੱਥ ਮੱਚਦੇ ਨੇ, ਇੱਕ ਤਾਂ ਗਰਮ ਹੋ ਜਾਂਦਾ ਨਾ ਢੱਕਣ ਇੱਥੇ, ਕੱਪੜੇ ਨਾਲ ਚੱਕਣਾ ਪੈਂਦਾ। ਥੋੜ੍ਹਾ ਥੋੜ੍ਹਾ ਚੀਰੀ ਜਾਂਦੀਆਂ ਨੇ, ਨਾਲ ਦੀ ਨਾਲ ਪਾਈ ਜਾਂਦੀਆਂ, ਨਾਲੇ ਅੱਗ ਮੱਚ ਰਹੀ ਆ ਵਧੀਆ ਇੱਥੇ। ਤੇ ਰਿੱਝ ਜੂਗਾ ਹਨਾ, ਸ਼ਾਮ ਤੱਕ ਵਧੀਆ ਰਿੱਝ ਜੂਗਾ। ਤੇ ਇੱਕ ਬੀਬੀ ਭੈਣ ਬੈਠੀ ਹੈ ਇੱਧਰ, ਨਿਗਾਹ ਰੱਖਦੀ ਹੈ ਇੱਧਰ ਸਾਗ ਦੀ। ਦੋ ਚੀਰਦੀਆਂ ਨੇ, ਅੱਜ ਤਾਂ ਚਾਰ ਜਾਣੀਆਂ ਲੱਗ ਗਈਆਂ, ਚੋਰੀ ਜਾਣੀਆਂ ਲੱਗ ਗਈਆਂ। ਤੇ ਲੋ ਜੀ, ਕਈ ਗੇੜੇ ਲੱਗ ਗਏ ਅੱਜ ਤਾਂ ਮੇਰੇ ਹਨਾ। ਇੱਧਰ ਇੱਕ ਉੱਚਾ ਥਾਂ ਇੱਧਰ, ਤੇ ਲਿਆ ਲਿਆ ਕੇ ਪਾਉਣਾ ਪੈਂਦਾ ਇੱਥੇ।
ਫਿਰ ਚੱਕਣਾ ਢੱਕਣ ਵੀ ਦੂਜੇ ਲੋਟ ਦਾ ਨਾ, ਇੱਥੇ ਉਹ ਨਹੀਂ ਹੈਗਾ ਉੱਪਰ ਲੱਗਿਆ ਵਾ ਢੱਕਣ, ਅਤੇ ਇਹ ਵੀ ਔਖਾ ਹੀ ਆ ਹੈ ਨਾ। ਅਤੇ ਲਓ ਜੀ ਪਾ ਤਾ ਅਤੇ ਹੁਣ ਰਿੱਝੀ ਜਾਊਗਾ, ਫਿਰ ਆਲਣ ਪਊਗਾ, ਫਿਰ ਲੇਟ। ਇੰਨੀ ਰਿੱਝ ਲੈਣ ਦਿਓ ਹੈ ਨਾ, ਵਧੀਆ ਰਿੱਝ ਜੂਗਾ ਆਲਣ, ਫਿਰ ਲੇਟ ਏ ਰੋਟੀ ਪਾਉਣੀ ਆ, ਲੇਟ ਪੈ ਜਾਣਾ। ਅਤੇ ਲਓ ਜੀ ਦੁੱਧ ਚੱਕ ਲਿਆਂਦਾ ਆਪਾਂ ਅੰਦਰ, ਕੜ ਕੜ ਕੇ ਹੋ ਗਿਆ ਲਾਲ। ਇਹ ਦੇਖੋ ਹਾਰੇ 'ਚ ਧਰਿਆ ਵਾ ਸੀਗਾ ਪੁਰਾਣੇ ਜ਼ਮਾਨੇ ਵਾਂਗ। ਇਹ ਦੇਖੋ ਮੈਂ ਦੁੱਧ ਕੱਢ ਕੇ ਲਿਆ ਕੇ ਹੁਣ ਇਹਦੇ 'ਚ ਪਾ ਦੇਣੇ ਇਹ ਆਪਾਂ ਲੱਸੀ ਥੋੜ੍ਹੀ ਜਿਹੀ ਪਈ ਸੀਗੀ ਮਲਾਈ, ਇਹ ਪਾ ਦੇਣੀ ਆ, ਨਾਲੇ ਤਾਂ ਠੰਡਾ ਹੋ ਜੂ, ਨੋਰਮਲ ਹੋ ਜੂਗਾ ਹੈ ਨਾ। ਅਤੇ ਨਾਲੇ ਦੁੱਧ ਚੱਕ ਲਈ ਅੰਦਰ ਮੈਂ, ਦੁੱਧ ਵਧੀਆ ਹੋ ਗਿਆ ਲਾਲ ਕੜ ਕੜ ਕੇ, ਦੇਖੋ ਪਤੀਲਾ ਵੀ ਲਾਲ ਹੋ ਗਿਆ, ਉੱਪਰ ਆ ਕੇ ਮਲਾਈ ਆ ਗਈ ਆਲੇ ਦੁਆਲੇ। ਅਤੇ ਹੁਣ ਇਹਨੂੰ ਮੈਂ ਢੱਕ ਦੇਣੀ ਇੰਨੇ ਹੈ ਨਾ, ਜੇ ਇਹਨਾਂ ਨੇ ਪੀਣਾ ਹੋਊਗਾ ਥੋੜ੍ਹਾ ਜਿਹਾ ਫਿਰ ਪੀ ਲੈਂਦੇ ਨੇ, ਤਾਂ ਮੈਨੂੰ ਤਾਂ ਨਹੀਂ ਲੱਗਦਾ ਵਧੀਆ, ਅਤੇ ਪੀ ਲੈਣਗੇ। ਇਹਦੇ ਵਿੱਚ ਪਾ ਦੇਣੀ ਇਹ ਮਲਾਈ ਪਈ ਸੀਗੀ ਦੇਣ ਵਾਲੀ ਥੋੜ੍ਹੀ ਜਿਹੀ, ਉਹ ਪਾ ਦੇਣੀ ਆ ਮੈਂ ਵਿੱਚ ਇਹਦੇ ਪਾ ਕੇ, ਫਿਰ ਜਾਗ ਲਾਉਂਗੀ ਮੈਂ ਫਿਰ ਠਹਿਰ ਕੇ ਹੈ ਨਾ, ਠੰਡਾ ਹੋ ਜਾਊਗਾ, ਹਲੇ ਗਰਮ ਬਾਹਲਾ ਨਾ, ਅਤੇ ਫਿਰ ਜਾਗ ਫਿਰ ਲਾ ਦੇਣੀ ਆ, ਇੰਨੀ ਪਾ ਦੇਣੀ ਆ, ਢੱਕ ਦੇਣੀ, ਇੰਨੇ ਨਿੱਘਾ ਰਹੂਗਾ। ਅਤੇ ਲਓ ਜੀ ਹਿਲਾ ਦੇਣੀ ਇਹਨੂੰ ਚੰਗੀ ਤਰ੍ਹਾਂ ਹੈ ਨਾ, ਰਲ ਜੂਗਾ, ਮਿਕਸ ਹੋ ਜੂਗਾ। ਅਤੇ ਜੇ ਪੀਣਾ ਹੋਊ ਇਹਨਾਂ ਨੇ ਪੀ ਲੈਣਗੇ, ਮੈਂ ਤਾਂ ਵੈਸੇ ਘੱਟ ਪੀਂਦੀ ਹਾਂ, ਮੈਨੂੰ ਵਧੀਆ ਨਹੀਂ ਲੱਗਦਾ ਇਹ। ਇਹ ਤਾਂ ਵਧੀਆ, ਇਹ ਤਾਂ ਪੀ ਲੈਂਦੇ ਨੇ ਹੈ ਨਾ, ਅੱਗੇ ਪੀਂਦੇ ਹੁੰਦੇ ਸੀਗੇ ਕਾਟਨੀ ਦਾ ਦੁੱਧ ਮਿੱਠਾ ਪਾ ਕੇ ਕਹਿ ਦਿੰਦੇ ਸੀਗੇ, ਐਵੇਂ ਪੀ ਲੈਂਦੇ ਹੈ ਨਾ, ਅਤੇ ਮੈਨੂੰ ਘੱਟ ਪਸੰਦ ਆ ਹੈ ਨਾ। ਚਲੋ ਮਰਜ਼ੀ ਇਹਨਾਂ ਦੀ, ਇਹਨੇ ਢੱਕ ਦੇਣੀ ਆ, ਹਿਲਾ ਹਲੂ ਕੇ ਚੰਗੀ ਤਰ੍ਹਾਂ, ਜੇ ਪੀਣਾ ਹੋਵੇ ਪੀ ਲੈਣਗੇ ਗਰਮ ਗਰਮ। ਇਹਨੇ ਢੱਕ ਦੇਣੀ, ਫਿਰ ਗਰਮ ਕਰ ਦੂੰ ਜਾਂ ਫਿਰ ਦੁਬਾਰੇ ਜੇ ਪੀਣਾ ਹੋਇਆ। ਇਹਨੇ ਢੱਕ ਕੇ ਰੱਖ ਦੇਣੀ ਆ, ਠੰਡਾ ਹੋ ਜੂਗਾ। ਅਤੇ ਚਲੋ ਜੀ ਹੁਣ ਇਹਨੂੰ ਆਪਾਂ ਢੱਕ ਦਈਏ ਹੈ ਨਾ, ਅਤੇ ਸਵੇਰੇ ਰਿੜਕਾਂਗੇ, ਜਾਗ ਲਗਾ ਦਾਂਗੇ ਇਹਦਾ ਆ ਕੇ ਲਾ ਕੇ, ਫਿਰ ਸਵੇਰੇ ਰਿੜਕ ਲਾਂਗੇ। ਅਤੇ ਲਓ ਜੀ ਆਪਾਂ ਹੁਣ ਸਵੇਰ ਵੇਲੇ ਜਾਂ ਦੁੱਧ ਰਿੜਕਦੇ ਹਾਂ। ਲਾ ਤਾ ਸੀਗਾ ਮੈਂ, ਇਹ ਦੇਖੋ ਜਮਿਆ ਪਿਆ ਵਧੀਆ ਐਨ ਹੈ ਨਾ। ਅਤੇ ਹੁਣ ਇਹਨੂੰ ਲਾ ਦੇਣੀ ਆ ਮੈਂ ਮਧਾਣੀ, ਸੈੱਟ ਕਰ ਦੇਣੀ ਇਹਦੇ 'ਤੇ, ਕੁੰਡੀ 'ਤੇ ਰੱਖਤਾ, ਅਤੇ ਇੰਝ ਤਾਂ ਹਿੱਲ ਜਾਣਾ ਇਹਨੇ, ਭੱਜ ਲਾਣਾ ਪਤੀਲੇ ਨੇ। ਅਤੇ ਫਿਰ ਕੁੰਡੀ ਦੇ ਉੱਤੇ ਰੱਖ ਕੇ ਅਤੇ ਹੁਣ ਇਹਦੇ 'ਚ ਮਧਾਣੀ ਲਗਾ ਦੇਣੀ ਆ। ਲਓ ਜੀ ਵਾਹਿਗੁਰੂ ਜੀ ਮਧਾਣੀ ਲਗਾਤੀ ਆਪਾਂ ਨੇ, ਪਾਣੀ ਪਾ ਤਾ, ਮਧਾਣੀ ਲਗਾਤੀ, ਰਿੜਕ ਲਾਂਗੇ ਫੇਰ। ਦੁੱਧ ਮੱਖਣ ਆ ਗਿਆ ਹੈ ਨਾ, ਮੱਖਣ ਵੀ ਆ ਗਿਆ, ਦੁੱਧ ਰਿੜਕਿਆ ਗਿਆ ਆਪਣਾ ਅਤੇ ਕੰਮ ਨਿਬੜ ਗਿਆ। ਹੁਣ ਆਪਾਂ ਕੱਢ ਲਾਂਗੇ ਮੱਖਣ ਇਹਦੇ 'ਚੋਂ।
ਸਾਫ਼ ਕਰਦੀ ਹੁਣ ਮਧਾਣੀ ਹੈ ਨਾ, ਫਿਰ ਲੱਸੀ ਕੱਢ ਕੇ ਰੱਖ ਦਿੰਦੇ ਹਾਂ। ਜੇ ਪੀਣੀ ਹੋ ਕਿਸੇ ਨੇ ਪੀ ਲੈਣਗੇ, ਨਹੀਂ ਰੱਖ ਦਾਂਗੇ। ਲਓ ਜੀ, ਮਿਹਨਤ ਇੰਨੀ ਕੀਤੀ, ਕੱਲ੍ਹ ਦੀ ਹਾਰੇ 'ਚ ਬੜੀ ਪਈਆਂ ਮੈਂ, ਵਿੱਚੇ ਮੇਰਾ ਦੁੱਧ, ਵਿੱਚੇ ਪਤੀਲਾ, ਅਤੇ ਮੱਖਣ ਨਿਕਲਿਆ ਆਹਾ ਅਤੇ ਆਹ ਥੋੜ੍ਹਾ ਜਿਹਾ। ਚਲੋ ਇਹ ਤਾਂ ਖਾਣ ਜੋਗੇ ਹੀ ਰੱਖ ਲੈਣੀ ਆ, ਹੁਣ ਕੀ ਗਰਮ ਕਰੂੰ ਇੰਨੇ ਕੁ ਦਾ, ਹੈ ਨਾ। ਲਓ ਜੀ, ਕੱਲ੍ਹ ਦੀ ਬਣੀ ਪਈ ਆ ਮੈਂ ਹਾਰੇ 'ਚ, ਅਤੇ ਵਿੱਚੇ ਮੈਂ ਵਿੱਚੇ ਦੁੱਧ, ਵਿੱਚੇ ਮੇਰਾ ਪਤੀਲਾ, ਪਤੀਲਾ ਮੱਚ ਮੱਚ ਹੋ ਗਿਆ ਕਾਲਾ ਅਤੇ ਮੱਖਣ ਨਿਕਲਿਆ ਆਹਾ ਦੋ ਭਾਂਡਿਆਂ 'ਚ। ਅਤੇ ਥੋੜ੍ਹਾ ਜਿਹਾ ਫਿਰ ਮੈਂ ਇਹਨੂੰ ਐਵੇਂ ਹੀ ਰੱਖ ਲੈਣੀ ਆ। ਗਰਮ ਤਾਂ ਕੀ ਕਰਨਾ, ਇਹ ਤਾਂ ਬਸ ਐਵੇਂ ਚਲੋ ਦਾਲ ਸਬਜ਼ੀ 'ਚ ਪਾ ਲਾਂਗੇ, ਖਾ ਲਾਂਗੇ। ਅਤੇ ਲਓ ਜੀ, ਅਤੇ ਇਹ ਹੈਗਾ ਆਪਣਾ ਕਾੜਨੀ 'ਚ ਦੁੱਧ ਧਰ ਕੇ ਕਾੜਿਆ ਵਾ, ਉਹਦਾ ਮੱਖਣ। ਜੇ ਗਰਮ ਕਰੂੰਗੀ ਤਾਂ ਇਹ ਲਾਲ ਹੀ ਹੋਊਗਾ, ਐਵੇਂ ਚਿੱਟਾ ਨਹੀਂ ਹੁੰਦਾ, ਕਿਉਂਕਿ ਮੈਂ ਹਾਰੇ 'ਚ ਦੁੱਧ ਧਰਦੀ ਹਾਂ, ਹਾਰੇ 'ਚ ਗਰਮ ਕਰਦੀ ਹਾਂ। ਅਤੇ ਉਸ ਤੋਂ ਬਾਅਦ ਲੱਸੀ ਵੀ ਮੇਰੀ ਲਾਲ ਅਤੇ ਮੱਖਣ ਵੀ, ਇਹ ਦੇਖੋ ਬਾਵਾ ਕਲਰ, ਬਾਵਾ ਕਲਰ ਹੈ ਨਾ, ਲੱਸੀ ਵੀ ਮੇਰੀ ਬਾਵਾ ਕਲਰ। ਅਤੇ ਅੱਜ ਮੈਂ ਦੇ ਕੇ ਆਈ ਹਾਂ ਮਾਸੀ ਨੂੰ ਲੱਸੀ, ਕੱਲ੍ਹ ਵੀ ਦੇ ਕੇ ਆਈ ਸੀ, ਕਹਿੰਦੀ ਬਹੁਤ ਵਧੀਆ, ਮੈਂ ਪੀ ਪੀਣੀ ਆ, ਉਹਨੂੰ ਮਿਲੀ ਉਹ ਨਹੀਂ ਵਿਚਾਰੀ ਨੂੰ, ਅੱਜ ਦੇ ਕੇ ਆਈ ਹਾਂ। ਅਤੇ ਹੁਣ ਵੀਡੀਓ ਮੈਂ ਆ ਕੇ ਬਣਾਈ ਆ, ਲੱਸੀ ਦੇ ਆਈ ਉਹਨੂੰ, ਮੈਂ ਕਿਹਾ ਪੀ ਲੂਗੀ, ਚਲੋ ਸਿਆਣੀ ਆ ਬੁੜੀ। ਆਹ ਧਰ ਰੱਖੀ ਆਪਾਂ ਨੇ ਲੱਸੀ, ਹਲੇ ਹੋਰ ਪੀਵਾਂਗੇ ਆਪਾਂ, ਪਾਣੀ ਲਾ ਦਾਂਗੇ ਉੱਪਰੋਂ, ਪੀਣੀ ਹੋਊਗੀ। ਇਹ ਦੇਖੋ ਲਾ ਤਾ ਹੈ ਨਾ, ਇਹ ਉਹ ਆ ਸਾਫ਼ ਹੋ ਗਿਆ, ਮਾਂਜਿਆ ਜਾਊਗਾ ਫੇਰ ਬਾਅਦ 'ਚ ਜਦੋਂ ਲੱਸੀ ਮੁੱਕ ਜੂ, ਕੱਲ੍ਹ ਤੱਕ ਪੀ ਲਾਂਗੇ ਆਪਾਂ। ਦੇਖੋ ਲਾ ਦੂੰਗੀ ਪਾਣੀ, ਪੀ ਕੇ ਪੁਣ ਕੇ ਪੁਣ ਕੇ ਪੀਤੀ ਜਾਊਗੀ, ਕਿਉਂ ਇਹ ਉਹ ਸਿੱਧੀਆਂ ਜਿਹੀਆਂ ਨਿਕਲੀਆਂ ਹੋਈਆਂ ਨਾ, ਇਹਦੇ ਕਰਕੇ ਇਹ ਪੁਣ ਕੇ ਪੀਣੀ ਪਊਗੀ। ਤੇ ਲਓ ਜੀ।